ਗੱਲ ਸੁਣ, ਹੁਣ ਮੈਂ ਬੁਟੀਕ ਵਾਲੀ ਨੂੰ ਫੋਨ ਲਾਉਣ ਲੱਗੀ ਆ ਨਾ, ਇਹਨੇ ਫੇਰ ਨਹੀਂ ਸੂਟ ਸੀਤੇ ਹੋਣੇ। ਇਹ ਜਿੱਦਣ ਦਾ ਕਰਾਰ ਕਰਦੀ, ਉਹ ਤੋਂ ਦੋ ਦਿਨ ਬਾਅਦ ਸੂਟ ਦਿੰਦੀ ਆ। ਆਹੋ, ਤੇ ਅੜੀਏ ਜਿਹੜੇ ਤੇ ਸੂਟ ਮੈਂ ਸਮਾਉਣੀ, ਉਹਦੀਆਂ ਕਾਤਰਾਂ ਲੀਰਾਂ ਵੀ ਜਿਹੜੀਆਂ ਹੁੰਦੀਆਂ ਵਾ ਨਾ, ਮੇਰੇ ਸੂਟ ਤੇ ਇੱਥੇ ਕਾਟ ਪਾ ਦਿੰਦੀ ਆ ਤੇ ਆ ਉਸੇ ਕੱਪੜੇ ਚੋਂ ਬਚਾ ਕੇ ਆਪਣੀ ਕੁੜੀ ਦਾ ਸੂਟ ਸੀ ਦਿੰਦੀ ਹੈ। ਕਰਨ ਵਾਲੀ ਗੱਲ? ਸੂਟ ਖੁੱਲੇ ਕਰਾਉਣੇ ਹੋਣ ਤੇ ਕਹਿ ਦਿੰਦੀ ਸੀਨਾ ਦੇੜ ਕੇ ਲਿਆਓ, ਤੇ ਅੱਸੀ ਰੁਪਏ ਸੂਟ ਖੁੱਲਾ ਕਰਨ ਦੇ ਲੈ ਲੈਂਦੀ। ਦੱਸ, ਜੇ ਅੱਸੀ ਰੁਪਏ ਤੇ ਇਹਨੂੰ ਦੇਣੇ, ਪਰ ਸੂਟ ਖੁੱਲਾ ਸੀਨਾ ਮੈਂ ਦੇਣਾ। ਮੈਂ ਫੋਨ ਲਾਉਣੀ, ਵੇਖ ਲਈ। ਹੁਣ ਮੈਂ ਅੱਜ ਬੈਠੀ ਆ ਨਾ, ਜਾਣ ਲਈ ਇਹਨੇ ਸੂਟ ਸੀਤੇ ਨਹੀਂ ਹੋਣੇ, ਵੇਖ ਲਈ। ਹੈਲੋ, ਹਾਂ ਸ਼ਾਲੂ ਦੀ ਮੰਮੀ, ਮੈਂ ਆਖਿਆ ਸੂਟ ਸਿਪ ਗਏ ਮੇਰੇ? ਮੈਂ ਡਰਾਈਵਰਾਣੀ। ਵੇਖ ਲੈ, ਤੂੰ ਬੁੱਧਵਾਰ ਦਾ ਕਰਾਰ ਕੀਤਾ ਸੀ ਰਾਤ ਦਾ, ਤੇ ਅੱਜ ਮੈਂ ਵੀਰਵਾਰ ਸਵੇਰੇ ਫੋਨ ਲਾਇਆ ਵਾ, ਕਿਉਂਕਿ ਮੈਨੂੰ ਪਤਾ ਸੀ ਕਿ ਤੂੰ ਸੀਤੇ ਨਹੀਂ ਹੋਣੇ। ਹਾਂ, ਲੋਨ ਲੱਗੀ ਹੈ, ਚੱਲ ਲੋਨ ਲਾਤੀ, ਕੋਈ ਨਹੀਂ, ਮੈਂ ਲੋਨ ਦੇ ਪੈਸੇ ਦੇ ਦੂੰ। ਕਿੰਨੇ? ਚਾਲੀ ਪੰਤਾਲੀ ਰੁਪਏ ਮੀਟਰ ਲੋਨ ਹੈ। ਨੀ ਕਿਹੜੀ ਪੈਂਹਠ ਰੁਪਏ ਮੀਟਰ? ਹਾਏ ਹਾਏ, ਐਸੀ ਕਿਹੜੀ ਲੋਨ ਆ ਗਈ ਆ? ਲੋਨ ਤੇ ਤਾਂ ਨਹੀਂ ਆ ਗਈ ਪੈਂਹਠ ਰੁਪਏ ਮੀਟਰ? ਦੱਸ, ਹੁਣ ਲਾਤੀ ਆ ਤੇ ਕੀ ਪੰਦਰਾਂ ਰੁਪਈਆਂ ਨਾਲ ਕਿਹੜੀ ਕੋਠੀ ਪੈ ਜਾਣੀ ਆ? ਸਲਵਾਰਾਂ ਆਪ ਸੀਵੀਂ, ਪੰਜਾਹ ਪੰਜਾਹ ਰੁਪਏ ਦੇ ਕੇ ਬਾਹਰੋਂ ਨਾ ਸਮਾਨ ਦੀ ਕਿਤੇ, ਤਰਪਾਈਆਂ ਵੀ ਆਪ ਕਰੀ। ਆਹੋ, ਤੇ ਜੇ ਚਿੱਟੇ ਸੂਟ ਦੇ ਵਿੱਚ ਕਾਟਨ ਦੇ ਵਿੱਚ ਕੱਪੜਾ ਬਚੂਗਾ ਤੇ ਉਹ ਅਹ, ਰੱਖੀ ਨਾ ਆਪਣੇ ਭਾਜੀ ਦੀ ਨਾ ਬਥੂਈ ਸੀ ਦੀ। ਆਹੋ, ਪੈਸੇ ਸੁੱਟ ਲੈਂਦਾ ਅੜੀਏ ਸ਼ਰਾਬ ਸ਼ਰੂਬ ਪੀ ਕੇ। ਬਥੂਈ ਸੀ ਦੀ ਉਹਦੀ ਜਿੱਪਾਂ ਲਾ ਕੇ। ਚੰਗਾ, ਦੇ ਜਾ ਹੁਣ ਮੈਨੂੰ ਇੱਕ ਵਜੇ ਤੱਕ, ਜਲਦੀ ਦੇ ਜਾ ਜਲਦੀ।